ਕੀੜੀਆਂ ਫਿਰਦੀਆਂ, ਆਹ ਉਹਦੇ ਕੀੜੀ, ਆਹ ਉਹਦੇ ਕੀੜੀ ਫਿਰਦੀ।
ਕਿੱਥੇ ਫਿਰਦੀ?
ਆਹ ਦੇ ਆ ਗਈ। ਕਿਉਂ ਬੰਦ ਕਰ ਦੇ? ਤਿੰਨ, ਚਾਰ, ਚਾਰ, ਪੰਜ, ਛੇ, ਛੇ ਕੀੜੀਆਂ ਹੈਗੀ ਸੀ ਡੈਡੀ ਦੇ ਕਰਮਾਂ 'ਚ ਬੌਲੀ।
ਓਏ ਚੱਲ।
ਪਤਾ ਨਹੀਂ ਬਣੂ, ਪਤਾ ਨਹੀਂ ਨਹੀਂ ਆ।
ਬਣਾ ਕੇ ਖਵਾਉਂਗੀ।
ਸੂਈ ਆ ਕੱਟੀ ਦਿੱਤੀ ਐ।
ਅੱਛਾ।
ਉਹਦੇ ਬੈਠੀ।
ਹੂੰ।
ਹਾਂ, ਹੋਰ ਰਾਣੋ ਇਹਨਾਂ ਦੀ। ਲੈ ਫੋਨ ਦਾ ਇਹ ਵੀ ਨਹੀਂ ਖੜਾ ਛੱਡਦੀ, ਫੋਨ ਦੇਖੀ ਜਾਂਦੀ ਐ। ਹੋਰ
ਜੋ ਲਾਈਓ ਚੱਕਣਾ ਨਹੀਂ ਗਾ।
ਹਾਂ,
ਨਹੀਂ।
ਸਹੀ ਗੱਲ ਆ।
ਕਮਰਾ ਵਾਕਿਆ ਸੁੱਤੀ ਪਈ ਸੀ ਇਹਨੇ।
ਸੁੱਤੀ ਕਿੱਥੇ ਆ? ਉਹਦੇ ਫੋਨ ਹਜੇ ਵੀ ਜਾਗਦਾ, ਫੋਨ ਦੇਖਦੀ ਸੀਗੀ। ਫੋਨ ਫੋਨ ਦੇਖਦਾ ਇੱਥੇ ਫੋਨ।
ਹਾਂ, ਫੋਨ ਦੇਖਣ ਹੁੰਦੇ ਆ।
ਹੋਰ ਗਰਮੀ ਕਿੰਨੀ ਆ।
ਬੱਲੇ ਬੱਲੇ।
ਦੇਖਣ ਹੁੰਦੇ ਆ।
ਸਹੀ ਗੱਲ ਆ।
ਹੋਰ ਕਹਾਂ ਫੋਨ ਚੱਬਣ ਨੂੰ।
ਤੂੰ ਸਾਡੇ ਨਹੀਂ ਹੈ ਛੱਡਦਾ।
ਹਾਂ,
ਅੱਜ ਪੇੜ ਜਿਹਦਾ ਐਂ ਜਲੇ ਕਰਦਾ ਕਿ ਨਾ।
ਹੁਣ ਠੀਕ ਆ। ਆਹ ਲੈ, ਪੱਟਾ ਤਾਂ ਰੱਖੀ ਫਿਰਦੀ ਆ, ਇਹ ਕਿੱਥੇ ਠੀਕ ਹੋ ਗਈ?
ਤਾਂ ਤੋਂ ਬੈਲਟ ਹੈ ਤਾਂ ਵੀ ਆਹੋ, ਤੇਰੇ ਮੈਂ ਲਾਉਣੀ ਰਹਿ ਗਈ, ਤੂੰ ਹੀ ਕਰ ਥੱਲੇ ਨੂੰ ਰੱਖ ਦੇ।
ਹਾਂ, ਇਹ ਲਾਉਂਦੀ ਹੁੰਨੀ ਆ ਹਜੇ। ਨਾਲੇ ਕਹਿੰਦੀ ਆ ਠੀਕ ਆ।
ਚੀਜ਼ ਨਹੀਂ ਪੈਂਦੀ ਗੀ।
ਅੱਛਾ, ਚੀਜ਼ ਛੱਡ ਕੇ ਜਾਵਾਂ? ਦਵਾਈ ਛੱਡਤੀ ਤੂੰ?
ਨਹੀਂ, ਦਵਾਈ ਖਾਣੀ ਆ।
ਲੈ ਆ ਮੰਮੀ ਤਾਂ ਕਹਿੰਦੀ ਛੱਡਤੀ ਦਵਾਈ।
ਨਾ, ਉਹਨੇ ਅੰਜੂ ਨੇ ਛੱਡੀ ਆ।
ਅੱਛਾ ਭਾਬੀ ਦੇ, ਹਾਂ ਭਾਬੀ ਨੂੰ ਚੇਤਾ ਹੀ ਭੁੱਲ ਗਿਆ। ਉਹ ਵੀ ਕਹਿੰਦੀ ਮੈਂ ਠੀਕ ਆ।
ਲਿਆਉ ਲਿਆ ਜ਼ਿਆਦਾ।
ਹੈਂ?
ਉਹ ਵੀ ਕਹਿੰਦੀ ਠੀਕ ਆ ਮੈਂ।
ਨਹੀਂ, ਮੈਂ ਚੀਜ਼ ਤਾਂ ਨਹੀਂ ਪਈ ਗੀ।
ਹਾਂ,
ਹੁਣ ਜੜਾ ਕਦੋਂ
ਆ ਮੰਜੇ ਚੱਕ ਲੈ।
ਕੋਈ ਨਾ। ਬਿੰਦਰ ਦਾ ਕਹਿੰਦੀ ਕੰਮੇ ਦਾ ਫੋਨ ਆਇਆ, ਕਹਿੰਦੀ ਮੈਨੂੰ ਤਾਂ ਫਰਕ ਨਹੀਂ ਪਿਆ ਕੋਈ।
ਮੈਂ ਤਾਂ ਬਿੰਦਰ ਫੋਨ ਲਾ ਕੇ ਭੇਜਿਆ, ਮੈਂ ਕਿਹਾ ਜਾ ਉਹਦਾ।
ਨਾ ਉਹ ਗੱਡੀ 'ਚ ਪੁੱਛ ਲਾ ਮੰਮੀ ਨੂੰ ਕਰੀ ਗਈ, ਕਹਿੰਦੀ ਐਵੇਂ ਕੰਮੇ ਨੇ, ਕਹਿੰਦੀ ਸੱਚੀ ਕਹਿੰਦੀ ਐਵੇਂ ਕੰਮੇ ਨੇ ਉਂਗਲ ਜੀ ਲਾਤੀ ਸਾਰਿਆਂ ਦੇ।
ਐ ਮਾਰੀ ਜਾਣਾ ਜਾਵੇ। ਜਾ ਜਾ, ਉਹਦਾ ਕੰਮ ਮੈਨੂੰ ਬਦਨਾਮ ਕਰਨਾ, ਇੰਜ ਕਰਕੇ ਉਹ ਕਰਦਾ ਕਿ ਫਿਰਦਾ ਵਾ ਐਂ।
ਲੈ ਹੋਰ ਕੀ ਆ, ਕਹਿੰਦੀ ਫਰਕ ਨਹੀਂ। ਕਹਿੰਦੀ ਉਹਦਾ ਜਾ ਕੇ ਵੀ ਮੂਹਰੇ ਖੜ ਗਈ ਦੇਖਣ ਬਈ ਚੀਜ਼ ਤਾਂ ਨਹੀਂ, ਦੁੱਖ ਤਾਂ ਨਹੀਂ ਲਾਉਂਦਾ ਕੋਈ ਹੈ।
ਨਹੀਂ, ਮੈਨੂੰ ਕਹਿੰਦੇ ਛੱਲਿਆ ਪਾ ਕੇ ਕਹਿੰਦੇ ਦੋ ਕਿਲੋ ਦਾ ਪਾਪਾ ਕਹਿੰਦੇ ਤੂੰ ਬਹੁਤ ਬੰਦਾ ਵਾ।
ਹਾਂ
ਮੈਂ ਕਿਹਾ ਮੈਂ ਤਾਂ ਚੰਗਾ ਰਹਿਣ ਦੇ, ਜਾ ਹੀ ਨਾ ਫਿਰ ਤੂੰ।
ਹੂੰ
ਤੂੰ ਵੀ ਇੱਕ ਚ ਗਲਤ ਪਾਈ ਫਿਰਦੀ ਅੰਜੂ ਨੂੰ ਇੱਕ ਚ ਪਾਇਆ।
ਕਿਉਂ ਦੋਨਾਂ ਚ ਪਾਇਆ ਉਹਨੇ?
ਨਹੀਂ, ਦੋਹਾਂ ਚ ਪਾਏ ਆ।
ਦੋਨਾਂ ਚ ਪਾਇਆ ਨਾ ਦੇ।
ਨਹੀਂ।
ਦੋ ਦੂਜੀ ਚ ਵੀ ਆ ਉਹਦੇ।
ਹੂੰ ਹੂੰ ਸਾਡੇ ਤਾਂ ਹਾਲੇ ਨਾਲ
ਤੇਰੇ ਵੀ ਕਿੱਥੇ ਆ? ਕਿਉਂ?
ਤੇ ਫਿਰ ਆਈ ਐ ਅੱਜ ਹੀ ਪਾਇਆ
ਦੀ।
ਹਾਂ,
ਤੇ ਉਹ ਉਹ
ਤੇ ਇੱਧਰ ਇੱਧਰ ਚ ਪਾਇਆ ਨੀ।
ਕੀ ਉਹ ਨਾਲ ਦੀ ਤੇ ਪਾਉਣਾ
ਨਹੀਂ
ਉਹ ਚੱਲ
ਚਾਹੀਦਾ।
ਪਾਇਆ, ਉਹਨੇ ਪਾਇਆ,
ਫੇਰ ਕਿਤੇ ਵੀ ਹੋਵੇ, ਮਾਰੀ ਜਾਂਦੀ ਆ ਉਹਦੇ ਨਾਲ।
ਉਹਨੇ ਪਾਇਆ ਵਾ।
ਉਹ ਕਈਆਂ ਦੇ ਕਿ- ਉਹ ਬਿਮਾਰੀ ਦੇ ਹਿਸਾਬ ਨਾਲ ਪਾਉਂਦਾ।
ਲੈ।
ਹੋਰ ਸੱਚੀ
ਲੈ ਹਾਂ, ਸਹੀ ਗੱਲ ਆ। ਤੂੰ ਤੂੰ ਕਾਹਦਾ ਪਾ ਕੇ ਆਈ ਆਂ?
ਮੈਂ ਤਾਂ ਲੱਤਾਂ ਦਾ ਹੀ ਪਵਾ ਕੇ ਆਈ ਹਾਂ।
ਇਹ ਸ਼ੂਗਰ ਦਾ
ਲੈ।
ਇੱਕ ਦੀ
ਨਹੀਂ ਜਮਾ।
ਦੋ ਚ ਪਾਏ ਆ।
ਜਾ।
ਵੀ ਲੱਤਾਂ ਹਟ ਜਾਣਗੀਆਂ ਨਾ
ਬੰਤਗਾ
ਲੈ।
ਕੋਈ ਹਟ ਗਈ।
ਲੈ।
ਤੇ ਉਦੋਂ ਹੀ ਜਾ ਜੁੱਤੀ ਨਾ ਤੇ ਕੋਈ ਨੀ, ਮੈਂ ਸਾਰਾ ਕਰਦੀ ਆ।
ਕੰਮ ਤਾਂ ਕਰਨਾ ਨਹੀਂ ਤੁਸੀਂ ਨਾ, ਆਹ ਕੰਮ ਕਰਦੀ ਆ। ਹਾਂ,
ਹਾਂ, ਕਰਦਾ ਵਾ।
ਕੰਮ ਇਹ ਤਾਂ ਸਾਰਾ ਉਦੋਂ ਵੀ ਸਾਰਾ ਕਰਦੀ, ਪਹਿਲਾਂ ਹੁੰਦਾ ਤਾਂ ਨਹੀਂ ਸੀ ਉਹਦਾ।
ਮੈਂ ਸਾਰਾ ਕਰਦੀ ਆ, ਮੇਰਾ ਕੰਮ।
ਫਰਕ ਪੈ ਗਿਆ ਤੈਨੂੰ।
ਉਹ ਪਏ ਜੇ ਮੈਂ ਤੈਨੂੰ ਬਾਬਾ ਜਮਾ
ਹੈ
ਡੈਡੀ ਬਹੁਤ ਖਾ
ਡੈਡੀ ਦੀ ਬੋਲੀ ਨਹੀਂ
ਡੈਡੀ ਵਾਲੀ ਬੌਲੀ ਤਾਂ ਆਈ ਖਾ ਗਈ ਮੰਮੀ ਹੀ ਉਦਣ, ਮੰਮੀ ਹੀ ਚੱਕ ਗਈ ਡੈਡੀ ਵਾਲੀ ਬੌਲੀ ਤਾਂ।
ਮੁੜ ਗਿਆ ਡੈਡੀ ਤਾਂ ਉਧਰ ਉਧਰ।
ਡੈਡੀ ਨਾਨਕੇ ਜਾ ਵੜਿਆ।
ਹਾਂ,
ਅਸੀਂ ਜਦੋਂ ਆਏ ਮੁੜ ਕੇ ਸੀਗਾ ਬੌਲੀ ਚੇਤੇ ਆ ਗਿਆ ਸਾਨੂੰ।
ਸਵੇਰੇ ਖਾ ਲਈ।
ਇਹ ਕਹਿੰਦੀ ਮੰਮੀ ਕਹਿੰਦੀ ਮੈਂ ਚੱਕ ਗਈ।
ਅੱਲਾ ਸਵੇਰੇ ਤੇ ਬਣਦੀ ਆ, ਇੰਨੇ ਥੋੜਾ ਬਣਦੀ ਹੁੰਦੀ ਆ।
ਹਾਂ, ਨਹੀਂ ਨਹੀਂ, ਨਾ
ਹੁਣ ਤਾਂ ਅੱਜ ਦਸ ਦਿਨ ਹੋ ਗਏ।
ਹੁਣ ਤਾਂ ਨਹੀਂ ਬਣਨੀ।
ਹੁਣ ਤਾਂ
ਨਹੀਂ, ਮੈਂ ਖਾ ਲਈ ਸਵੇਰ ਨੂੰ ਠੰਡੀ ਹੋਈ।
ਹੂੰ ਹੂੰ ਬੌਲੀ ਵਾਲਾ ਦੁੱਧ ਪਿਆ।
ਬਣਾ ਕੇ ਦੋ।
ਬਣਾ ਇਹ ਗੱਲ।
ਲੈ ਚੱਕ ਬੌਲੀ ਵਾਲਾ ਦੁੱਧ ਹੈਗੀ ਸੀ ਡੈਡੀ ਦੇ ਕਰਮਾਂ 'ਚ ਬੌਲੀ। ਤੈਨੂੰ ਜਮਾਂ ਫਰਕ ਪੈ ਗਿਆ ਬਣੇ ਹੈ?
ਹਾਂ, ਹੋਰ ਮੇਰੇ ਤਾਂ ਲੱਤ ਚੀਜ਼ ਵਾਲੀ ਪੈਂਦੀ ਸੀ, ਮੈਂ ਤਾਂ ਕੰਮ ਨਹੀਂ ਹੁੰਦਾ ਸੀਗਾ।
ਹੂੰ ਹੁਣ ਸਾਰਾ ਕੰਮ ਕਰ ਲੈਨੀ?
ਤੇ ਹੋਰ ਮੈਂ ਸਾਰਾ ਹੀ ਕਰਦੀ ਆ।
ਉਹ ਝੂਠ ਜਿਹਾ ਤਾਂ ਨਹੀਂ ਬੋਲੀ ਜਾਂਦੀ।
ਲੱਗਾ ਝੂਠ ਮੈਨੂੰ ਬੋਲਣ ਚਾਹ ਪਈ, ਮੈਂ ਹੁਣ ਜਸ਼ਨ ਨੂੰ ਨਹੀਂ ਛੱਡਦੀ ਉੱਥੇ।
ਹੂੰ
ਜੇ ਮੈਂ ਦੋ ਮੈਂ ਜਸ਼ਨ ਨੂੰ ਥੋੜ੍ਹਾ ਛੱਡਣਾ ਸੀ ਉੱਥੇ ਮੈਂ।
ਫਰਕ ਪੈ ਗਿਆ ਛੱਲੇ ਨਾਲ।
ਨਹੀਂ, ਮੇਰੇ ਅੱਗੇ ਇੱਥੇ ਆਹ ਵਾਲੀ ਚੀਜ਼ ਪੈਂਦੀ ਸੀ, ਹੁਣ ਮੈਂ ਚੀਜ਼ ਨਹੀਂ ਪੈਂਦੀ।
ਹੂੰ ਹੂੰ ਹੂੰ
ਆ ਪਿੰਜਣਾਂ ਵੀ ਦੁਖਦਾ ਰਹਿੰਦੀਆਂ ਸੀ ਬਾਹਲੀਆਂ।
ਹੁਣ ਠੀਕ ਆ?
ਹੁਣ ਇਹ ਵੀ ਦੁਖਦਾ ਰਹਿੰਦਾ।
ਲੈ ਆਹ ਤਾਂ ਰੰਗਾ ਬਣਾਈ ਫਿਰਦੀਆਂ ਹੈ ਬਾਰੀ ਦੇ ਵਿੱਚ ਦੀ, ਸੁਨਕ ਪੱਟੀ ਫਿਰਦੀਆਂ ਬਾਰੀ ਚ ਤੇ ਕੋਈ।
ਬਣਾਇਆ ਵਾ
ਆ ਮੱਖੀ ਡੱਗ ਪਈ
ਤੇਰੇ ਮੁੱਕੀ ਐਵੇਂ।
ਉਹਦੇ ਚ ਉਹਦੇ
ਕਿੱਥੇ ਆ?
ਆਹ ਆਹ ਦੇਖ, ਹਾਂ ਉਹਦੇ ਹੱਥ ਦੇਖ, ਉਹਦੇ ਪਈ।
ਕਿੱਥੇ ਆ? ਮੈਂ ਜਾ ਜਾਂਦੀ ਸੀ ਐ ਮਾਰ ਲੱਫੜ ਮਾਰੋ ਐਵੇਂ।
ਲੈ ਤੇਰੀ ਉਹਦੇ ਨਿਗਾਹ ਘਟ ਗਈ ਫਿਰ ਤੇਰੀ।
ਮੈਂ ਵੀ ਨਿਗਾਹ ਘਾਟੀ ਕੋਈ ਨਹੀਂ ਬਈ, ਮੈਂ ਲੱਫੜ ਮਾਰਨਾ ਐਵੇਂ।
ਆਹ ਦੇਖ ਉਹਦੇ ਲੈ ਉਹਦੇ ਆਹ ਉਹਦੇ ਵਿੱਚ ਗਈ।
ਖਾ ਕਿੱਥੇ ਆ?
ਆਹ ਦੇ ਆਹ ਦੇ
ਧਰ ਮਾਰੂੰਗਾ ਐਵੇਂ।
ਇਹ ਫਟ ਜੂ ਦੁੱਧ ਹੁਣ।
ਦੇਖੀ ਜਾ, ਮੈਂ ਪਾੜ ਦੇਣਾ ਲੱਤ ਮੈਂ ਪਿਓ ਨੂੰ ਗੋਲੀ ਮਾਰ ਖਵਾਉਂ।
ਹਾਂ ਉਹਦੀ ਕਰਮਾਂ ਸੀ। ਮੈਂ ਤਾਂ ਹੀ ਤਾਂ ਲੈ ਕੇ ਆਇਆ, ਮੈਂ ਕਿਹਾ ਬਹੁਤ ਦਿਨ ਹੋ ਗਏ ਤੂੰ ਗਿਆ ਨਹੀਂ, ਤੈਨੂੰ ਲੈ ਕੇ ਜਾਣਾ।
ਹਾਂ
ਰਾਤ ਆਇਆ ਸੀ ਨਾਨਕਿਆਂ ਤੋਂ ਹੱਥ ਨੇ
ਹਾਂ, ਕਦੇ ਬਣਾ ਦੇਂਗੀ ਬੋਲੀ?
ਪਤਾ ਨਹੀਂ ਬਣੂ ਪਤਾ ਨਹੀਂ ਨਹੀਂ ਆ।
ਬਣਾ ਕੇ ਖਵਾਉਂਗੀ।
ਹੂੰ
ਨਾ ਬਣਵਾ ਪਾ ਦੇ, ਐਸਟੀਮੇਟ ਹੈਗਾ ਆਪਣਾ ਜੁਗਾੜ, ਮੈਂ ਬਣਾ ਦੇਣੀ ਚਾਹੀਦੀ।
ਉਹ ਇੰਨਾ ਗੁੜ ਛੱਡਤਾ ਤੂੰ ਤਾਂ।
ਥੋੜਾ ਹੀ ਸੀ, ਥੋੜਾ ਹੀ ਸੀ।
ਉਹ ਆ ਕੀ ਪਤਾ ਕੀੜੀਆਂ ਫਿਰਦੀਆਂ। ਉਹਦੇ ਕੀੜੀ, ਆਹ ਉਹਦੇ ਕੀੜੀ ਫਿਰਦੀ, ਆਹ ਦੇ ਆ ਗਈ।
ਕਿੱਥੇ ਫਿਰਦੀ?
ਲੈ ਆਹ ਕਿਉਂ ਬੰਦ ਕਰ ਦਿੰਦੇ? ਗੁੜ ਚ ਕੀੜੀਆਂ ਫਿਰਦੀਆਂ ਵਾ। ਉਹ ਫਿਰਦੀ ਆ, ਅਸੀਂ ਨਹੀਂ ਖਾਣੀਆਂ, ਸਾਰੀਆਂ ਕੀੜੀਆਂ ਨਾਲ ਭਰਤੀ ਬੌੜੀ।
ਨਾ ਖਾ, ਨਾ ਖਾ, ਨਾ ਖਾ, ਨਾ ਖਾ, ਨਾ ਖਾ, ਨਾ ਖਾ।
ਲੈ ਦੋ, ਇੱਕ ਆਹ ਉਹਦੇ ਫਿਰਦੀ, ਇੱਕ ਹੋਰ ਇਹ ਆਹ ਦੇ ਮਰੀ ਪਈ ਆ ਜਾਂਦੀ ਆ।
ਉਹੀ ਆ।
ਤਿੰਨ ਚਾਰ ਚਾਰ ਪੰਜ ਛੇ ਛੇ ਕੀੜੀਆਂ।
ਓਏ ਤੈਨੂੰ
ਅਸੀਂ ਤਾਂ ਨਹੀਂ ਖਾਣੀ, ਅਸੀਂ ਨਹੀਂ ਖਾਣੀ।
ਜਾਵੇ ਐਵੇਂ ਮਰੀ ਜਾਂਦਾ ਵਾ।
ਆਹ ਦੇ ਫਿਰਦੀਆਂ ਤਿੰਨ, ਆਹ ਦੇ ਨਾਲ ਲੱਗੀਆਂ।
ਐਵੇਂ ਉਹੀ ਨਾਲ ਲੱਗੀਆਂ, ਉਹੀ ਆਈ ਜਾਂਦੀਆਂ, ਉਹੀ ਨਿਕਲ ਜਾਂਦੀ ਆ।
ਆਹ ਉਹਦੇ ਦੋ ਹੋਰ ਆ, ਦੋ ਉਹੀ ਐਵੇਂ ਨਿਕਲੀ ਜਾਂਦੀ ਆ।
ਹੋਰ
ਗਣਾ ਦਿੰਦਾ ਤੈਨੂੰ ਬਾਅਦ ਚੋਂ। ਆਹ ਉਹਦੇ ਦੋ ਆਹ ਲੱਗੀਆਂ ਪਈਆਂ।
ਬਸ ਇਹੀ ਆ। ਨਹੀਂ ਤੇ ਗੋੜ ਵਿੱਚ ਉਹ ਨਾ ਜਾਣੀਆਂ।
ਹਾਂ ਐਵੇਂ ਬਸ ਅਸੀਂ ਨਹੀਂ ਖਾਣੀ ਕੀੜੀਆਂ ਵਾਲੀ ਬੌਲੀ।
ਨਾ ਖਾ, ਨਾ ਖਾ, ਨਾ ਖਾ, ਨਾ ਖਾ, ਤੂੰ ਨਿਕਲ ਦੇਣੀ ਐਵੇਂ ਐਵੇਂ ਭਰਤਾ।
ਸਾਰਾ ਭਰਤਾ ਕੀੜੀਆਂ ਨੇ। ਇੱਕ ਆ ਹਲਾਲ ਆ, ਇੱਕ ਦੋ ਹੋਰ ਨਿਕਲ ਆਉਣੀਆਂ।
ਉਹਨੇ ਉਹ ਗੁੜ ਦੇ ਵਿੱਚ ਉਹ ਕੋਈ ਲਿਫਾਫੇ ਚ ਇਹ ਤਾਂ ਊਂ ਮਰ ਜਾਂਦੇ ਮਿਲਣੇ।
ਮੈਨੂੰ ਲੱਗਦਾ ਫਿਰ ਤਾਂ ਤੂੰ ਚਾਹ ਵੀ ਕੀੜੀਆਂ ਵਾਲੀ ਪਿਆ ਦਿੰਦੀ ਆ ਸਾਰਿਆਂ ਨੂੰ।
ਸਾਰਿਆਂ ਨੂੰ ਕੀੜਿਆਂ ਵਾਲੀ ਪਿਆਉਣੀ ਮੈਂ ਤਾਂ ਚਾਹ।
ਹੂੰ।
ਬੋਲ ਕੇ ਬਣ ਗਈ ਆ ਵੀ ਲੱਜ ਰੱਖਦੀ।
ਓਏ ਆਹ ਉਹਦੇ ਕਿੱਡਾ ਵੱਡਾ ਕੀੜਾ ਫਿਰਦਾ।
ਕੀੜਾ ਥੋੜਾ ਵਾ ਇਹਦਾ ਹੀ ਐਵੇਂ ਨਾ।
ਕਿਹਦਾ ਵਾ? ਉਹ ਲੈ ਲੈ ਘਮਾਤਾ ਲੈ ਘਮਾ, ਉਹ ਘਮਾਤਾ ਹਲਾ ਇਹਨੂੰ।
ਉਹ ਕੀੜਾ ਕਿਤੇ ਐਂ ਮਰ ਜਾਣਾ, ਹੋਰ ਨਾ ਕਹਿ ਦੀ ਕਿਸੇ ਨੇ।
ਆਹ ਉਹਦੇ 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 ਫਿਰਦਾ।
ਕੀੜਾ ਨਹੀਂ ਹੁੰਦਾ। ਕੀੜਾ ਫਿਰ ਦੇਖ ਤੇਰਾ ਕੀ ਆ।
ਖੜ ਜਾ, ਇੱਥੇ ਫਿਰਦਾ ਸੀ, ਹਰਾ ਜਿਹਾ ਸੀ।
ਕੀੜਾ
ਸਹੀ ਗੱਲ ਆ।
ਕੀੜਾ
ਉਹਦੇ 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 ਤੇਰੀ ਕਰਸੀ ਕੋਲੇ ਆਇਆ ਸੀ।
ਐ ਮਰ ਜਾਣਾ
ਓਏ ਆਹ ਤੇ ਚੱਚੀ ਭੈਣੇ ਹੈਗਾ ਵਾ। ਆਹ ਦੇ ਆਹ ਦੇ ਕਰ ਦੇਖ, ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇ ਦੇਖ ਦੇਖ ਆਹ ਦੇ।
ਦਾ ਸੀ ਪੱਤਾ ਨਿੰਮ ਦਾ ਆ ਹੋਰ ਨਿੰਮ ਦਾ ਪੱਤਾ ਵਾ।
ਨਿੰਮ ਇੱਥੇ ਕਿੱਥੇ ਆ ਗਈ? ਬਾਹਲਾ ਕੁਛ ਪਾਈ ਫਿਰਦੀ ਆਂ ਤੂੰ ਤਾਂ।
ਇਹਨਾਂ ਦਾ ਕਿਹੜਾ ਹੱਡ ਆ?
ਹੂੰ।
ਇਹਨਾਂ ਦਾ ਹੱਡ ਆ।
ਇਧਰੋਂ ਨਾ ਡੰਗ ਕੇਕ ਪੈ ਜੇ ਛਿੱਟਾ ਸੁੱਟਾ ਹੋਰ ਫੋਸ ਕਰ ਦੇਣ, ਛਿੱਟਾ ਆ ਕੇ ਬੌਲੀ ਜਿਹਨੂੰ ਡਿੱਗ ਪਏ।
ਇੱਧਰ ਨਹੀਂ ਪੈਂਦਾ ਨਾ। ਨਹੀਂ ਨਹੀਂ ਆ, ਇੱਧਰ ਨਹੀਂ ਆਉਂਦਾ ਕੁਛ ਨਾ।
ਬਣ ਜੂ,
ਹੂੰ
ਬਣ ਗਈ। ਆਹ ਲੈ ਬਣ ਗਈ ਕੀੜੀਆਂ ਵਾਲੀ ਬੌਲੀ,
ਕੀੜੇ ਨਾਲ ਬੜੀ ਖਵਾਉਂਗੇ ਤੈਨੂੰ।
ਕੀੜੀਆਂ ਵਾਲੀ ਬੌਲੀ ਬਣ ਗਈ ਵੀ ਲੈ।
ਕੋਈ ਨਾ, ਹੱਡ ਵੀ ਖਾਈ ਲੈਨੇ।
ਅਸੀਂ ਤਾਂ ਕੋਈ ਨਹੀਂ ਖਾਂਦੇ ਹੱਡ ਨਾ, ਅਸੀਂ ਤਾਂ ਕੋਈ ਨਹੀਂ ਖਾਂਦੇ ਹੱਡ ਹੁੱਡ।
ਹੌਲੀ ਖਾਣ ਹਟਿਆ, ਪਹਿਲਾਂ ਤਾਂ ਖਾਂਦੇ ਸੀ। ਹੂੰ।
ਇਹਦਾ ਸੁੱਧ ਬੈਸ ਨੂੰ ਆ, ਸੁੱਧ ਬੈਸ ਨੂੰ।
ਹੁਣ ਹੀ ਬਣਿਆ ਦੁੱਧ ਵੈਸ ਨੂੰ।
ਹਾਂ, ਹੁਣ ਕੋਈ ਨਹੀਂ ਬਣਿਆ, ਹੋ ਗਏ ਚਾਰ ਪੰਜ ਸਾਲ।
ਫੇਰ ਚਾਰ ਪੰਜ ਸਾਲ ਹੀ ਹੋਇਆ, ਬਾਹਲੇ ਤਾਂ ਨਹੀਂ ਹੋਏ।
ਕੋਈ ਨਾ ਫਿਰ ਹੁਣ ਬਣ ਤਾਂ ਗਏ।
ਚੱਲ ਵਧੀਆ ਬਣ ਗਿਆ, ਮੈਂ ਕਹਿੰਦੀ ਨਹੀਂ ਵਧੀਆ। ਪਿਉਣ ਦਿੱਤੀ ਨਹੀਂ, ਕੱਲੇ ਕੱਲੇ ਖਾ ਲਏ।
ਹੂੰ। ਮਨ ਤਾਂ ਥੋੜੀ ਜਿਹੀ ਪਾਈ
ਤੈਨੂੰ ਤਾਂ ਪਾਉਣ ਵੀ ਨਹੀਂ।
ਬੌਲੀ। ਇਹਦਾ ਸੌਖ ਹੋਈ ਆ, ਇਹਦਾ ਜਿਵੇਂ ਚਾਹ ਫਟ ਜਾਂਦੀ ਆ ਆਪਾਂ ਤੋਂ ਉਵੇਂ ਫਟਾਤੀ ਭੈਣੇ ਨੇ ਗੁੜ ਪਾ ਕੇ।
ਤੁਸੀਂ ਚਾਹ ਨੂੰ ਗੁੜ ਲਿਆਇਆ ਕਰੋ, ਖੰਡ ਨਾ ਪਿਆ।
ਸਹੀ ਗੱਲ ਆ, ਗੁੜ ਵਧੀਆ ਚੀਜ਼ ਆ।
ਹਮ।
ਨਾ
ਸ਼ੱਕਰ ਨਹੀਂ ਚੰਗੀ ਹੁੰਦੀ।
ਹਾਂ, ਕਿਉਂ ਸ਼ੱਕਰ ਚ ਕੀ ਹੁੰਦਾ ਹੁੰਦਾ?
ਗੁੜ ਨਾ, ਗੁੜ ਹੋਵੇ, ਸ਼ੱਕਰ ਨਹੀਂ ਚਾਹੀਦੀ।
ਲੈ ਡੈਡੀ, ਡੈਡੀ ਨੇ ਖਾਣੀ ਸੀ ਬੌਲੀ।
ਤੇ ਹੋਰ ਹੁਕਮ ਮਾਰੀ।
ਕਿਉਂ ਹੁਣ ਤਾਂ ਮ- ਉਹ ਮੈਣ ਲੱਗ ਗਈ ਹੋਣੀ ਆ, ਹੁਣ ਤਾਂ ਨਹੀਂ ਤੁਹਾਡੀ ਰੱਸੀ ਜਾਪਦੀ ਗਾਂ ਹੈ?
ਕਹਿੰਦਾ ਮੈਂ ਤਾਂ ਲੱਗ ਗਈ
ਰੱਸਾ ਤਾਂ ਨਹੀਂ ਜਾਪਦੀ ਹੁਣ। ਫੂਕਾ ਦਾ ਮਾਰ ਲਓ, ਪੱਖਾ ਵੀ ਫੂਕ ਹੀ ਮਾਰਦਾ ਤੇ ਆਪਾਂ ਨੂੰ ਤਾਂ ਤੋਂ ਇੱਕ ਬਾਲੇ ਬੈਮਣਾ ਵਾਲੀਆਂ ਇੱਕ ਤਾਂ
ਉਹ ਮਾਵਾਂ ਧੀਆਂ।
ਐ ਡੈਡੀ ਐ ਵੀ ਹੋ ਜਾਂਦਾ ਹੁੰਦਾ। ਲੈ ਆ ਮੰਮੀ ਦਾ ਕਰੀ ਜਾਵੇ, ਰੱਸਾ ਚੱਬਣ ਲੱਗ ਜਾਂਦੀ ਆ ਜੇ ਫੂਕ ਮਾਰ ਕੇ ਖਾਵੇ ਬੌਲੀ।
ਹੋਰ ਆਪ ਹੀ ਤੇਰਾ ਪਿਓ ਕਹਿੰਦਾ ਰਹੇ ਜੇ ਬੱਚਾ ਗਾਂ ਨੇ ਬੱਚਾ ਹੁੰਦਾ ਸੀ, ਉਹਨੇ ਕਹਿਣਾ ਰੱਸਾ ਚੱਬਣ ਲੱਗ ਜੂਗਾ।
ਹਾਂ, ਫੂਕ ਨਾ ਮਾਰੋ।
ਉਹ ਕਹਿੰਦਾ ਮਾਰੀ ਬੋਲੀ ਚ ਖਾ ਰਹੇ ਹੋ।
ਉਹ ਡੈਡੀ ਤਾਂ ਮੰਨਦਾ ਨਹੀਂ ਹੁਣ।
ਇਹਨੇ ਹੁਣ ਕੀ ਬੋਲਣਾ?
ਉਹ ਹੀ ਆ ਦੇ ਗੱਪਣ,
ਲੈ
ਮਾਂ ਗੱਪਣ, ਧੀ ਉਦੋਂ ਵੱਡੀ ਗੱਪਣ।
ਲੈ।
ਤੇ ਤੂੰ ਤੂੰ ਮੁੰਡਾ ਹੀ ਆ ਤੇ ਹਨਾ ਬਈ,
ਹਾਂ, ਇਹ ਕਹਿੰਦੀ ਰੱਛਾ, ਇਹ ਕਹਿੰਦੀ
ਉਸੇ ਮਾਂ ਦਾ ਜੰਮਿਆ, ਉਸੇ ਮਾਂ ਦਾ ਹੀ ਆ।
ਇਹ ਮਾਂ ਦਾ ਮੁੰਡਾ ਹੀ ਆ, ਤੇਰੀ ਕਿਹੜਾ ਮਾਂ ਹੋਰ ਆ?
ਕਹਿੰਦੀ ਰੱਸਾ ਚੱਬਣ ਲੱਗ ਗਈਆਂ ਦੋਹੇ ਜਾਣੀਆਂ, ਗੱਲ ਹੀ ਨਾ ਆਉਣ ਦੇਣ ਉਧਰ ਤਾਂ।
ਪਿਓ ਦਾ ਐਂ ਗਿੱਚੀ ਚ ਮਾਰ ਦਿੰਦਾ ਜੇ ਬੋਲੀ ਨਾ ਫੂਕ ਮਾਰ ਚਲਾਉਣ ਪਿਓ ਪਰ ਕੁਛ ਕਹੀ ਜਾਵੇ।
ਲੈ ਉਹ ਤਾਂ ਮੰਨਦਾ ਨਹੀਂ ਡੈਡੀ।
ਕਿਉਂ ਨਹੀਂ ਛੋੜਾ ਲੱਗਦਾ ਨਾ ਮੱਝ ਆਪਣੇ ਦੁਨੀਆ ਨਹੀਂ ਜਾਣਾ।
ਹਾਂ।
ਜੇ ਬਾਹਰ ਫੂਕ ਮਾਰ ਰਿਹਾ ਐ ਮਾਰ ਸੀ ਆ ਕੇ।
ਉਹ ਮੰਮੀ ਦੀ ਮਾਰੀ ਜਾਂਦੀ ਆ। ਹਾਏ ਹਾਏ ਹਾਏ।
ਆ ਜਾ ਆਏ ਆ ਤਾਂ ਕਿਸੇ ਚ ਨਾ ਹੋਰ।
ਹੂੰ ਹੂੰ ਉਦੋਂ ਵੀ ਐਂ ਮਾਰਦਾ ਸੀ ਜਦੋਂ ਜਦੋਂ ਨਾਲੀ 'ਚ ਪੈਰ ਪੈਂਦਾ ਹੁੰਦਾ ਸੀ।
ਹੂੰ ਉਹ ਰੱਸਾ ਉਹ ਚੱਪਣ ਰੱਸਾ ਉਹ ਚੱਪਣ ਲੱਗ ਜਾਂਦੇ ਸੀ। ਆਹੋ ਹਾਂ, ਤੇਰੀ ਮੈਂ ਕਹਿੰਦੇ ਤੂੰ ਤੇਰੀ ਵੀ ਅੱਗੇ ਬਚਾਉਂਦੇ ਸੀ।
ਹੈਂ ਹੈ ਡੈਡੀ, ਨਾਲੀ 'ਚ ਪੈਰ ਪਾ ਜਾਂਦੀ ਡੈਡੀ।
ਐ ਜਦ ਭੱਜ ਜਾਂਦਾ ਨੂੰ ਨਾ ਸਕੂਲੇ ਘੜੀਸ ਘੜੀਸ ਸਾਡੇ ਨਾਲ ਘੜੂਕੇ ਚੜਾਉਣਾ ਨੂੰ।
ਹਾਂ। ਆਏ ਹਾਏ।
ਆਏ ਹਾਏ ਆਏ ਧਿਆਨ ਪਰ ਆਦਨ ਕਾਛੇ ਦੂਜੇ ਦੇ ਹੱਥ 'ਚ।
ਆਏ ਹਾਏ।
ਹੂੰ
ਆ ਫੇਰ
ਨਾਲੀ ਤਾਂ ਫਿਰ ਨਾਲੀ 'ਚ ਜਮਾ ਬੂਟ ਲਵੇਟ ਲੈਂਦੀ ਹੁੰਦੀ ਸੀ।
ਕੋਈ ਨਾ, ਮੈਂ ਤਾਂ ਲਵੇੜ ਲੈਂਦੀ, ਮੈਂ ਸਾਰੇ ਲੀੜੇ ਲਵੇੜ ਲੈਂਦੀ ਸੀ, ਮੈਂ ਸਾਰੇ ਵਿੱਚ ਹੀ ਨਹਾ ਲੈਂਦੀ ਸੀ ਨਾਲੀ 'ਚ।
ਆਏ ਹਾਏ।
ਆਹੋ, ਫਟਾ ਫਟਾ ਮਾਰਦਾ ਚਲਾ ਕੇ।
ਹਾਂ, ਡੱਡੂ ਦੁਕਾਨ ਆਏ ਮਾਂ ਨੇ ਆਇਆ ਡੱਡੂ ਮੈਂ ਕਿਹਾ ਆਏ ਨਹੀਂ ਮਾਂ ਮਾਂ ਨਾ ਮਾਰ।
ਉਹ ਡੈਡੀ ਹੋ ਵਾਲੀ ਗੱਲ ਕੀ ਹੋ ਗਈ ਸੀ?
ਮੈਂ ਫਿਰ ਗੁੰਦੇ ਹੁੰਦੇ ਬੰਦੇ ਮੈਨੂੰ ਹੋ ਦੋ ਐ ਇੱਕ ਗੱਲ ਨਾ ਰੀਲ ਘਸਾ ਆਂਦਾ ਵਾ।
ਹੂੰ
ਹੋ।
ਫੇਰ ਕੀ ਹੋਈ ਆ?
ਹਾਏ।
ਫੇਰ ਕੀ ਹੋ ਗਿਆ?
ਹੋਰ।
ਹੈ ਹੋ ਹੋ ਵਾਲੀ ਗੱਲ ਜਿਹੜੀ ਸੀਗੀ।
ਬਹੁਤ ਹੋ ਸੀ ਬਸ ਗਈ ਗਈ ਤਾਂ ਗਈ ਨਹੀਂ ਐਵੇਂ ਤੂੰ ਨਹੀਂ ਗਿਆ ਮੇਰੇ ਕੋਲੇ।
ਹਾਂ ਹਨਾ ਉਹ। ਅਸੀਂ ਤਾਂ ਚੱਲੇ ਆ ਹੁਣ।
ਜਾਂਦਾ ਹੈ ਬੱਚਾ ਨੇ ਆ ਗਿਆ।
ਹਾਂ ਤਾਂ ਲੈਂਦਾ ਯਾਰ, ਇਹ ਨਵਾਂ ਕੋਟ ਪੈਂਟ ਪਾ ਕੇ ਆਈ ਆ।
ਮੈਂ ਆ ਗਈ।
ਆਈ ਤਾਂ ਨਹੀਂ ਹਜੇ, ਤੂੰ ਹੀ ਜਾਣਾ ਮਿਲਣ।
ਹਾਂ,
ਅਸੀਂ ਤਾਂ ਉਹ ਖਾ ਕੇ ਆਉਣਾ ਉੱਥੋਂ ਮੈਂ ਉਹ ਪਨੀਰ ਟਿੱਕਾ। ਚਿੱਲੀ।
ਉਹ ਖਾ ਕੇ ਆਉਣਾ ਤੇ ਗਾਣੇ ਪੜੀ
ਸੱਚੀ ਸੋਹਣੇ ਨੇ ਬਣਾਉਣਾ ਵਾ, ਤਾਂ ਹੀ ਤਾਂ ਡੈਡੀ ਚੱਲਿਆ ਨਹੀਂ, ਡੈਡੀ ਤੁਰਦਾ ਹੁੰਦਾ ਅੱਗੇ।
ਹੂੰ ਐਵੇਂ ਉਦਾਂ ਜਾਣਾ।
ਲੈ
ਹੂੰ ਹੂੰ
ਜਾਣਾ ਤੂੰ?
ਮੈਂ ਤਾਂ ਨਹੀਂ ਜਾਣਾ।
ਜਾਣਾ ਚੱਲ ਵੜ।
ਨਾ,
ਹੂੰ।
ਤਾਰਾ ਤੇਰਾ ਪਿਓ ਚਲੋ।
ਉਹ ਦੇ ਓਏ, ਇੱਕ ਦੋ ਤਿੰਨ
ਮੈਂ ਤਾਂ ਹਾਂ ਛੇ ਆ।
ਛੇ ਕਬਜੇ ਆ।
ਹਾਂ,
ਕੀ ਆ?
ਕਬਜੇ ਗੇਟਾਂ ਨੂੰ
ਮੈਂ ਫੋਨ ਜਿਆਦਾ ਭਾਣਾ ਮੈਂ ਨਾ
ਫਿਰ ਕਬਜੇ ਹੀ ਲੱਗੇ ਆ, ਇੱਕ ਦੋ ਤਿੰਨ ਛੇ ਇੱਧਰਲੇ ਨੂੰ ਲੱਗਿਆ ਸੀ, ਉੱਧਰਲੇ ਨੂੰ ਹੈ ਬਾਰਾਂ ਕਬਜੇ ਆ। ਹੱਦ ਹੋ ਗਈ, ਬਾਰਾਂ ਹੀ ਕਬਜੇ ਲੱਗੇ ਆ ਫਿਰ ਉਹਨੂੰ।
ਤੇ ਆਹੋ ਨਾ।
ਵੀ ਮੈਂ ਦੇਖਦੀ ਆ ਵੀ ਜੇ ਤਾਂ ਕਿਸੇ ਨੇ ਚਾਂਗ ਮਾਰੀ ਫੇਰ ਤਾਂ ਮੈਂ ਪਿੱਛੇ ਮੁੜਿਆ ਆਊਂ, ਫੇਰ ਤਾਂ ਨੀ ਮੈਂ ਪਾਉਂਦੀ।
ਹੂੰ।
ਹਾਂ,
ਤੇ ਜੇ ਨਾ ਮਾਰੀ ਕਿਸੇ ਨੇ ਚਾਂਗ ਫੇਰ ਪਵਾ ਲਊਂ।
ਉਹ ਨਹੀਂ, ਅਸਲ 'ਚ ਉਹ ਭੀੜ ਦੇਖ ਕੇ ਹੌਲੀ ਜਿਹੀ ਨਾਲੇ ਵਿੱਚ ਦੀ ਲੰਘ ਗਈ, ਇਹ ਮਗਰ ਖੜੀਆਂ ਰਹਿ ਗਈਆਂ।
ਹਾਂਜੀ।
ਉਹ ਤੈਨੂੰ ਪਤਾ ਤਾਂ ਹੈਗਾ ਫਿਰ ਬਿੰਦਰ ਕਹਿੰਦੀ ਭੈਣ ਆ ਕੰਮੇ ਦੀ, ਇਹ ਤਾਂ ਹੈ, ਇਹ ਤਾਂ ਹੈ ਵੱਡੀ ਆ, ਨਾਲੇ ਉਹ ਤਾਂ ਫਿਰ ਹੋਣਗੀਆਂ ਚੁਸਤ, ਮਿੰਟੋ ਮਿੰਟ ਹੀ ਪਵਾ ਲਈ, ਇਹ ਤਾਂ ਖੜੀਆਂ ਹੀ ਰਹਿ ਗਈਆਂ ਮਗਰ।
ਇਹ ਵੀ ਨਾਲ ਹੀ ਆ ਵਾਲੇ ਪਹਿਲਾਂ।
ਹੋਰ
ਹੂੰ, ਫਿਰ ਉਹ ਭਾਈ ਕਹਿੰਦਾ ਵੀ ਇੱਥੇ ਕੁਰਸੀ ਤੇ ਪੈ ਰੱਖੋ, ਰੱਖ ਕੇ ਤੇ ਫਿਰ ਕਹਿੰਦੀ ਮੈਨੂੰ ਆਪ ਫੜਾ ਤੇ ਵੀ ਪਾ ਲਾ।
ਹਾਂ, ਤੇ ਫਿਰ ਆਪ ਹੀ ਦਿੰਦਾ ਹੋਰ ਆਪ ਆਪ ਆ ਕੇ ਫਿਰ
ਆ
ਨਹੀਂ, ਮੈਂ ਘੁੱਟ ਦਿੰਦਾ।
ਉਹਨੇ ਐ ਘੁੱਟ ਦਿੰਦਾ ਫੜ ਕੇ।
ਹਾਂ
ਹਾਂ,
ਅੱਜ ਫਿਰ ਪਾਰਟੀ ਅਸੀਂ ਬਦਲ ਕੇ ਲੈ ਗਏ ਸੀਗੇ। ਅਸੀਂ ਫਿਰ ਹੁਣ ਰਾਇ ਲੈਣ ਆਏ ਸੀ ਵੀ ਕੰਮੇ ਨੂੰ ਫਰਕ ਆ।
ਫਿਰ ਉਹ ਕੀ ਕਹਿੰਦੀ ਮਾਂ ਹੁਣ ਬਿੰਦਰ ਕੀ ਕਹਿੰਦੀ?
ਜਿੱਦਾਂ ਨੇ ਪਾ ਲਿਆ ਪਤਾ ਨਹੀਂ ਮੈਂ ਤਾਂ।
ਬਿੰਦਰ ਕਹਿੰਦੀ ਫਰਕ ਪੈ ਗਿਆ ਮੈਨੂੰ ਆਉਂਦੀ ਕੋਈ ਕਹਿੰਦੀ।
ਨਹੀਂ ਨਹੀਂ, ਕੀ ਕਹਿੰਦੀ ਦੂਜੇ ਨੇ ਆਹ ਪੁੱਛ ਕੇ ਨਹੀਂ ਕੀ ਵੀਰੇ ਕਹਿੰਦੀ ਮੈਨੂੰ ਕਹਿੰਦੀ ਕਿੰਨਾ ਚਿਰ ਮੈਂ ਕਿਹਾ ਮੈਨੂੰ ਨੀ ਮੈਂ ਸੀ ਨੇ ਪੁੱਛਿਆ ਪੁੱਛਿਆ
ਹੂੰ
ਬਨੇਜ ਨੂੰ ਇੱਕ ਤਾਂ ਖੱਟਾ ਨਹੀਂ ਖਾਣਾ, ਉਹ ਕਹਿੰਦਾ ਇੱਕ ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਲੈ ਸੱਚੀ।
ਨਾ
ਮੈਂ ਪਾਠ ਕਰਦਾ ਬਾਹਲਾ ਨਹੀਂ ਹੋਰ ਤੇ ਮਨ
ਹੂੰ ਦਹੀਂ ਲੱਸੀ ਜਿੰਨਾ ਮਰਜ਼ੀ ਕਹਿੰਦਾ ਪੀਓ,
ਉਹਦਾ ਖਾਂਦੇ ਹੀ ਆ, ਉਹਦਾ ਡਾਕਟਰ ਨੇ ਬੰਦ ਕਰ ਦੇਣਾ।
ਤਲੀਆਂ ਚੀਜ਼ਾਂ।
ਤੇਰਾ ਦੰਦ ਨੂੰ ਕੀੜਾ ਲੱਗਾ ਉਹਦਾ,
ਟੁੱਟ ਗਿਆ।
ਫਿਰ ਉਹਨੂੰ ਕਢਾ ਵਿੱਚੋਂ, ਉਹਨਾਂ ਵਿੱਚੇ ਰਹਿ ਜੂਗਾ।
ਲੈ ਓਏ ਕੱਦੂ, ਆ ਦੇ, ਆ ਦੇ।
ਹੂੰ ਕੀ? ਹਾਂ, ਆਰੇ ਛੱਲੇ ਪਵਾਈ ਫਿਰਦੀਆਂ, ਦੇਖ ਲਓ।
ਨਹੀਂ ਨਹੀਂ, ਛੱਲੇ ਨਹੀਂ।
ਹਾਂ, ਆਹਾ ਡਿਜ਼ਾਈਨ ਕਿਉਂ
ਚੱਲ
ਹੂੰ।
ਦੇਖਿਆ ਝਾਲਰ।
ਦੱਸ।
ਭਾਬੀ ਨੂੰ ਵੀ ਫਰਕ ਪੈ ਗਿਆ ਉਹਦੀ, ਮੈਂ ਬਣਾ ਕੇ ਲਿਆਇਆ ਵੀਡੀਓ। ਮੈਂ ਕਿਹਾ ਭਾਬੀ ਦੱਸ।
ਅਜੇ ਇੰਨੇ ਥੋੜਾ ਕੁ।
ਹਾਂ, ਬਣਾ ਕੇ ਲੈ ਲੈ
ਨਹੀਂ, ਹਫਤਾ ਹੋ ਗਿਆ।
ਅੱਜ ਹਫ਼ਤਾ ਹੋ ਗਿਆ ਅੱਜ ਅੱਜ ਅੱਠ ਦਿਨ ਹੋ ਗਏ।
ਉਹਨੂੰ ਅੰਜੂ ਨੂੰ।
ਹਾਂ, ਇਕੱਠੀਆਂ ਹੀ ਗਈਆਂ ਸੀ। ਪਹਿਲਾ ਜੱਥਾ ਗਿਆ ਸੀ ਇਹ, ਦੂਜਾ ਜੱਥਾ ਅੱਜ ਲੈ ਕੇ ਗਿਆ ਸੀ ਮੈਂ।
ਉਹ ਕਹਿੰਦੀ ਮੈਨੂੰ ਤਾਂ ਜਮਾ ਦਵਾਈ ਦਵਾਈ ਸਭ ਕੁਛ ਆ।
ਜੇ ਤੀ ਤੀਜੇ ਜੱਥੇ ਨੂੰ ਵੀ ਲੈ ਜਾਂਗੇ ਜੇ ਚਾਰ ਪੰਜ ਬੁੜੀਆਂ ਹੋਣ। ਫ੍ਰੀ ਸੇਵਾ ਆਪਣੀ, ਆਪਣੀ ਫ੍ਰੀ ਸੇਵਾ,
ਤੈਨੂੰ ਫਿਰ ਇਹ ਬੰਦਾ ਹਨਾ ਵੀ।
ਹੂੰ।
ਕਾਰ ਸੇਵਾ ਆਪਣੀ। ਜੇ ਚਲੋ ਤੀਜਾ ਜੱਥਾ ਜੇ ਕੋਈ ਹੋਵੇ ਜਾਣ ਵਾਲਾ, ਚਾਰ ਪੰਜ ਬੁੜੀਆਂ।
ਚੱਲ ਚੱਲ ਗਿਆ ਨਾ।
ਆ ਸੰਦੀਪ ਹੈਗੀ ਜਾਣ ਵਾਲੀ ਕਿਤੇ।
ਹਾਂ, ਬਸ ਉੱਥੇ ਪਿੰਡ ਪਹੁੰਚ ਜੇ, ਉੱਥੋਂ ਲੈ ਜੂ ਮੈਂ ਆਪੇ।
ਸੰਦੀਪ ਕਹਿੰਦੀ ਆਈ ਮੈਂ ਤੂੰ ਭੱਜ ਕੇ ਮੈਂ ਦੱਸ ਕੇ ਨਹੀਂ।
ਪਾਉਂਦਾ ਸੋਮਵਾਰ ਨਹੀਂ ਆ ਇਕੱਲੇ।
ਮੈਂ ਇਹਨੂੰ ਕਿਹਾ ਸੋਮਵਾਰ ਬਾਰਾਂ ਵਜੇ ਤੱਕ।
ਹਾਂ, ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸੋਮਵਾਰ ਨੂੰ, ਕਿਉਂਕਿ ਆ ਉਹ ਅੱਜ ਬਾਹਲਾ ਘੱਟ ਸੀ।
ਉਹਦਾ ਫੋਨ ਨੰਬਰ ਨਹੀਂ ਹੁੰਦਾ ਉਹਦਾ ਹੈ।
ਫੋਨ ਨੰਬਰ ਲਿਖਿਆ ਹੋਇਆ ਉਹਦਾ ਉੱਥੇ ਬਣਾ ਕੇ।
ਤੇ ਪੁੱਛ ਲੈਣਾ ਸੀ ਵੀ ਕਿੰਨਾ ਚਿਰ ਪਾਉਣਾ ਹੈ।
ਚਲ ਪਾਈ ਰੱਖੋ।
ਪਾਈ ਰੱਖ, ਪਾਉਣ ਨੂੰ ਕਦੇ ਉਂਗਲੀ ਵੱਢ ਕੇ ਲੈਂਦੀ ਐ ਇਹਦੇ ਨਾਲ ਛੱਲੇ ਨਾਲ।
ਇਹ ਡਿੱਗ ਪਵੇ
ਹੂੰ।
ਡੈਗ ਪੇ ਫੇਰ ਦੁਖਣ ਲੱਗ ਜੂ।
ਲੈ ਚੌਕਣ ਲੱਗ ਜਵੇ, ਉਹ ਜਵਾਕ ਕੱਢਦਾ ਬੈਠਾ ਰੇ।
ਨਹੀਂ ਨਹੀਂ।
ਲੈ ਉਹ ਚੱਲ ਆ ਯਾਰ, ਇਹ ਤਾਂ ਵਿਹਲੀ ਆ, ਚਲੋ ਚੱਲ ਗਏ।
ਹੂੰ। ਚਲੋ ਉੱਠੋ, ਉਦੋਂ ਵੱਡਾ ਕੰਮ ਆ, ਮੈਂ ਕਰ ਚੱਲ ਧਾਰਾਂ ਚੋ।
ਆ ਹੂੰ ਧਾਰਾਂ ਮੈਂ ਚੋਣੀਆਂ ਨਹੀਂ ਆਉਂਦੀਆਂ, ਭੁੱਲ ਗਿਆ।
ਭੁੱਲਿਆ ਭਾਲਿਆ ਕੋਈ ਨਹੀਂ ਜਾ।
ਮੱਝ ਦੀ ਮੈਂ ਧਾਰ ਘੱਟ ਚੋਈ ਆ। ਗਾਂ ਲਿਆ ਬੰਨ ਗਾਈਆਂ ਦੇਖੀ ਦੇਖੀ ਐ ਮੈਂਟੋ ਮੈਂਟੀ ਚੋ ਕੇ ਲਿਆਂਦਾ।
ਅੱਛਾ, ਤੇ ਹੁਣ ਮੈਂ ਗਾਂ ਲਿਆ, ਮੈਂ ਇੱਕ ਦਿਨ ਖਾਤਰ ਮੈਂ ਗਾਂ ਲਿਆਵਾਂ ਯਾਰ।
ਚਲੋ ਵੀ ਹੁਣ ਜੇ ਕਿਸੇ ਨੂੰ ਨਾ ਆਰਾਮ ਆਇਆ, ਤੈਨੂੰ ਅਗਲਾ ਕਹੂਗਾ ਵੀ ਇਹ ਤਾਂ ਗੱਪ ਮਾਰੀ ਜਾਂਦੀ ਆ।
ਸਾਨੂੰ ਇਸ ਕਿਸੇ ਦੀ ਗਾਰੰਟੀ ਨਹੀਂ ਲੈਂਦੇ, ਸਮਝ ਗਿਆ?
ਹਾਂ, ਤੈਨੂੰ ਆਰਾਮ ਆ?
ਸਾਨੂੰ ਆਪਦੀ ਗਾਰੰਟੀ ਚਾਹੀਦੀ, ਕਿਸੇ ਨੂੰ ਗਾਰੰਟੀ ਨਹੀਂ ਸਾਨੂੰ ਕੋਈ ਵੀ, ਹਨਾ ਮਾਂ?
ਚਲ ਠੀਕ ਆ ਭਾਈ। ਲੈ ਆ ਕੀ ਕਰਨ ਲੱਗ ਗਈ?
ਸਾਨੂੰ ਆਪਦੀ ਗਾਰੰਟੀ ਆਪਦੀ।
ਚੱਕ ਆ ਸਰਫ ਵੀ ਮਾਰ ਲਾ, ਐ ਕਰ। ਹੈਲੋ, ਸਰਫ ਵੀ ਮਾਰ ਲਾ ਹੁਣ ਦੰਦਾਂ ਤੇ। ਚੱਕ
ਫੜ ਆ ਲੈ ਲੈ ਸਾਬਣ ਧੋਣਾ।
ਓਏ
ਕਿਉਂ ਨਹੀਂ ਹੋਇਆ?
ਆ ਦੇ ਵਿੱਚ ਮਿੱਟੀ ਆ ਤਾਂ ਸਵਾਹ ਪਈ ਆ।
ਉਹ ਸਰ ਐ ਕਰ।
ਹੁੰਦਾ ਵਾ ਧੋਤੇ ਗਏ ਬਸ, ਉਹਦੇ ਵਿੱਚ ਬੌਲੀ ਫਸੀ ਦੀ ਸੀ।
ਹੈਲੋ ਓਏ, ਸਰਫ ਵੀ ਮਾਰ ਲਾ ਹੁਣ, ਆ ਪਈ ਆ।
ਮਾਰਾ ਮਾਰ ਲਾ ਸਾਫ ਹੈ। ਕੀ ਨੀ ਕਰਦਾ ਮਾਂ ਦਾ ਮਜ਼ਾਕ ਉਡਾਉਣਾ, ਮੈਂ ਮਾਰ ਪੈਰ ਹੀ ਮਾਰੂ।
ਉਹ ਤਾਂ ਜਮਾ ਗਈ ਤੇਰੀ ਉਹ ਦੇਣ ਵਾਲੀ।
ਬੋਲਦਾ ਬਾਲਾ ਹੈ।
ਵੇਖ ਲਾ, ਗੱਲ ਤਾਂ ਸਹੀ ਆ, ਪੌੜੀਆਂ ਪੂੜੀਆਂ ਭੱਜ ਕੇ ਝੜ ਜਾਂਦੀ ਆ ਹੁਣ ਤਾਂ।
ਆ ਚੱਲ ਚੱਲ ਆਓ।
ਦੇਖ ਕਿਉਂ
ਹੋਰ ਅੱਗੇ ਕਿੱਥੇ ਚੜੇ ਹੋਏ?
ਆ ਹਾਏ ਮੇਰੀ ਟੋਈ
ਹਜੇ ਗਿਆ ਨੀ ਪੱਠਿਆਂ ਨੂੰ,
ਹੈ। ਚੱਲ
ਪੱਠਿਆਂ ਨੂੰ ਮੈਂ ਗਿਆ ਨੀ।
ਚੰਗਾ ਠੀਕ ਆ, ਚੰਗਾ ਆਈ, ਚੰਗਾ ਆਈ, ਚੰਗਾ ਆਇਆ ਵਿੱਚੋਂ ਸਾਰਾ ਜਾ ਭੱਜਿਆ ਜਾ।
ਚੰਗਾ, ਓਕੇ। ਉਹ ਮੱਝਾਂ ਧਾਰਾਂ ਚੋਲਾ ਦੁੱਧ ਲਾਈ ਖੜੀਆਂ, ਲੈ ਮੈਨੂੰ ਤੋੜੀ ਨਹੀਂ ਆਉਂਦੀ ਚਾਹ।
ਹੈ ਨੀ।